ਸ੍ਰੀ waheguru. ਗੁਰੂ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ, ਰਾਮਦਾਸ ਅਰਜਨ ਗੁਰੂ, ਬਰ ਸ੍ਰੀ ਹਰਿ ਗੋਬਿੰਦ। ਹਰੀ ਰਾਏ ਹਰਿ ਕ੍ਰਿਸ਼ਨ ਗੁਰ, ਤੇਗ ਬਹਾਦਰ ਚੰਦ, ਦਸਵੇਂ ਗੋਬਿੰਦ ਸਿੰਘ ਗੁਰੂ। ਨਮੋ ਚਰਨ ਹਰ ਬਿੰਦ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਜੀ।
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਜੀ। ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ। ਆਪ ਮੁਕਤ ਮੋਹਿ ਤਾਰੇ ਜੀ, ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਜੀ।
ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਕਵਨ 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 ਗੁਣ ਕਹੀਐ, ਅੰਤ ਨਹੀਂ ਕਿਛ ਪਾਰੈ। ਲਾਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਘਾਰੈ। ਕਹੋ ਨਾਨਕ ਸੰਤਨ ਰਸ ਆਈ ਹੈ। ਜਿਉ ਚਾ ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੂਰੋਂ ਨੇੜਿਓਂ ਚੱਲ ਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਪਹੁੰਚ ਕੇ ਕਾਫੀ ਸਮੇਂ ਤੋਂ gurbani ਦਾ ਹਰੀ ਜਸ ਕੀਰਤਨ ਸਰਵਣ ਕਰਕੇ ਆਪਣੇ ਸਮੇਂ ਨੂੰ ਅਤੇ ਸਵਾਸਾਂ ਨੂੰ ਲੇਖੇ ਵਿੱਚ ਲਾ ਰਹੇ ਹੋ। ਬਾਕੀ ਜੋ ਸਮਾਂ ਬਚਦਾ ਹੈ ਉਹਨੂੰ ਵੀ ਆਪਾਂ ਸਾਰੀ ਸੰਗਤ ਨੇ ਰਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਅਤੇ ਸੁਣ ਕੇ ਆਪਣੇ ਸਮੇਂ ਨੂੰ ਅਤੇ ਸਵਾਸਾਂ ਨੂੰ ਕੀਮਤੀ ਬਣਾਉਣਾ ਹੈ। ਪਹਿਲਾਂ ਜਿਹੜੇ ਦਿੱਲੀ ਮੋਰਚੇ ਵਿੱਚ ਹੱਕ ਤੇ ਸੱਚ ਵਾਸਤੇ ਉੱਥੇ ਸ਼ਹੀਦ ਹੋ ਗਏ, ਸਰੀਰ ਛੱਡ ਗਏ, ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਸਾਰੀ ਸੰਗਤ ਨੇ 2 ਮਿੰਟ ਜਾਪ ਕਰਨਾ ਹੈ, ਫੇਰ ਅੱਗੇ ਵਿਚਾਰ ਸ਼ੁਰੂ ਕਰਾਂਗੇ। ਸਤਨਾਮ waheguru, ਸਤਨਾਮ waheguru. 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 ਸਤਨਾਮ waheguru, ਸਤਨਾਮ waheguru.
waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਇਲਾਕਾ ਨਿਵਾਸੀ ਸੰਗਤਾਂ ਨੂੰ ਤਿੰਨ ਦੀਵਾਨ ਮਿਲੇ ਸਨ। ਭਾਵੇਂ ਦੀਵਾਨ ਮਈ ਦੇ ਮਹੀਨੇ ਵਿੱਚ ਲੱਗਦੇ, ਬਿਲਾਸਪੁਰ ਮਾਠਖੇੜਾ ਉੱਥੇ ਵੀ ਮਹਾਂਪੁਰਸ਼ਾਂ ਦਾ ਸਥਾਨ ਹੈ। ਸਤਿਕਾਰਯੋਗ ਬਾਬਾ ਲਸ਼ਕਰ ਸਿੰਘ ਜੀ ਉੱਥੇ ਸੇਵਾ ਕਰਾਉਂਦੇ ਨੇ। ਉਹਨਾਂ ਦੇ ਜਥੇਦਾਰ ਪਹੁੰਚੇ ਆ ਦੀਵਾਨ ਵਿੱਚ। ਉੱਥੇ 6 ਮਹੀਨਿਆਂ ਬਾਅਦ ਦੀਵਾਨ ਹੁੰਦੇ ਆ, ਨਵੰਬਰ ਵਿੱਚ ਤੇ ਮਈ ਵਿੱਚ। ਇੱਥੇ ਮਈ 'ਚ ਦੀਵਾਨ ਹੁੰਦੇ ਆ, ਜੁਰਕੇ ਨਗਰ ਨਵੰਬਰ 'ਚ ਹੁੰਦੇ ਆ। ਪਰ ਐਤਕੀ ਦੁਨੀਆ ਦੇ ਵਿੱਚ ਮਹਾਮਾਰੀ ਦਾ ਪ੍ਰਕੋਪ ਫੈਲਿਆ ਹੋਇਆ ਸੀ, ਉਸ ਬਿਮਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਦੀਵਾਨ ਨਹੀਂ ਲੱਗੇ। ਸੰਗਤਾਂ ਨੇ ਵਿਚਾਰ ਕਰਕੇ ਸ਼ਹੀਦੀ ਜੋੜ ਮੇਲੇ ਦੇ ਇਹ ਤਿੰਨ ਦੀਵਾਨ ਰੱਖੇ ਹੈ। ਅੱਜ ਤੀਸਰਾ ਦੀਵਾਨ, ਭਾਵ ਕਿ ਇਸ ਪੰਡਾਲ ਦਾ ਅੱਜ ਅਖੀਰਲਾ ਦੀਵਾਨ ਹੈ। ਦੇਖ ਰਹੇ ਹਾਂ ਪਹਿਲੇ ਦਿਨ ਤੋਂ ਸੰਗਤਾਂ ਦਾ ਇਸ ਤਰ੍ਹਾਂ ਜੋੜ ਮੇਲਾ ਹੋ ਰਿਹਾ ਹੈ। ਬੜੀ ਸ਼ਰਧਾ, ਬੜੇ ਪ੍ਰੇਮ ਦਾ ਸਬੂਤ ਦਿੱਤਾ ਸੰਗਤ ਨੇ। ਸਵੇਰੇ 4 ਵਜੇ ਤੋਂ ਭੰਡਾਰੇ ਸ਼ੁਰੂ ਹੋ ਜਾਂਦੇ ਆ ਤੇ ਸ਼ਾਮ ਤੱਕ 7 ਵਜੇ ਤੱਕ ਭੰਡਾਰੇ ਚੱਲਦੇ ਰਹਿੰਦੇ ਨੇ। ਤਨ ਮਨ ਧਨ ਕਰਕੇ ਸੰਗਤਾਂ ਸੇਵਾ ਕਰ ਰਹੀਆਂ ਨੇ। ਗੁਰੂ ਕਿਰਪਾ ਕਰੇ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ, ਸਿੱਖੀ ਦੀ ਦਾਤ, ਨਾਮ ਦੀ ਦਾਤ ਬਖਸ਼ਣ ਮਹਾਰਾਜ। ਸਾਰੀ ਸੰਗਤ ਨੂੰ ਬੇਨਤੀ ਹੈ, ਕਿ ਜਦੋਂ ਤੋਂ ਸੰਸਾਰ ਬਣਿਆ ਜਿੰਨਾ ਚਿਰ ਰਹੇਗਾ, ਜ਼ੁਲਮ ਦੀ ਅਤੇ ਧਰਮ ਦੀ ਆਪਸ ਵਿੱਚ ਵਿਰੋਧਤਾ ਰਹੀ ਹੈ, ਟੱਕਰ ਰਹੀ ਹੈ। ਜਦੋਂ ਜ਼ਾਲਮ ਜ਼ੁਲਮ ਕਰਨ ਤੇ ਉਤਰ ਆਉਂਦੇ ਆ, ਫਿਰ ਧਰਮੀ ਆਪਣੀਆਂ ਸ਼ਹਾਦਤਾਂ ਦੇ ਕੇ ਉਸ ਜ਼ੁਲਮ ਦੀ ਅੱਗ ਨੂੰ ਸ਼ਾਂਤ ਕਰਦੇ। ਤੇ ਕਾਫੀ ਦਿਨਾਂ ਤੋਂ ਮੋਰਚਾ ਚੱਲ ਰਿਹਾ ਦਿੱਲੀ। ਇਹ ਕਿਸਾਨ ਮੋਰਚਾ ਨਹੀਂ, ਇਨਸਾਨ ਮੋਰਚਾ ਹੈ। ਮਜ਼ਦੂਰਾਂ ਦਾ, ਵਪਾਰੀਆਂ ਦਾ, ਕਿਸਾਨਾਂ ਦਾ, ਹਰ ਇੱਕ ਵਰਗ ਦਾ ਇਨਸਾਨੀਅਤ ਦਾ ਮੋਰਚਾ ਹੈ। ਜਿਨ੍ਹਾਂ ਦੇ ਅੰਦਰ ਜ਼ਮੀਰ ਜਾਗਦੀ ਹੈ, ਜਾਗਦੇ ਜ਼ਮੀਰ ਵਾਲੇ ਉਹਦਾ ਪੂਰਾ ਸਹਿਯੋਗ ਕਰ ਰਹੇ ਨੇ ਤੇ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਸਹਿਯੋਗ ਕਰਨਾ ਆਪਣੀ ਵਿੱਤ ਅਨੁਸਾਰ, ਜਿੰਨਾ ਸਹਿਯੋਗ ਕਰ ਸਕਦਾ ਹੈ ਕਰੇ। ਕੋਈ ਮਜਬੂਰ ਹੈ, ਨਹੀਂ ਜਾ ਸਕਦਾ, ਉਹ ਨਿਤਨੇਮ ਕਰਕੇ ਅਰਦਾਸ ਕਰੇ ਚੜ੍ਹਦੀ ਕਲਾ ਵਾਸਤੇ ਕਿ ਸੱਚ ਦੀ ਫਤਿਹ ਹੋਵੇ, ਧਰਮ ਦੀ ਜੈ ਜੈਕਾਰ ਹੋਵੇ। ਸੋ ਆਪਾਂ simran ਕਰਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਜਿਹੜੇ ਉੱਥੇ ਮੋਰਚੇ ਸਰੀਰ ਛੱਡ ਗਏ, ਹੱਕ ਸੱਚ ਵਾਸਤੇ ਬੈਠੇ ਸੀ ਜਿਹੜੇ। ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੇ ਸਵਾਲ ਕਰਨਗੀਆਂ, ਇੱਕ ਅੰਦੋਲਨ ਲੱਗਿਆ ਸੀ ਇਨਸਾਨੀਅਤ ਵਾਸਤੇ, ਤੁਹਾਡਾ ਉਹਦੇ ਵਿੱਚ ਕੀ ਸਹਿਯੋਗ ਸੀ? ਤੁਸੀਂ ਉੱਥੇ ਗਏ ਸੀ ਜਾਂ ਤੁਸੀਂ ਕੋਈ ਸਮਰਥਨ ਕੀਤਾ ਸੀ? ਕਿਤੇ ਸਾਡੀ ਗਿਣਤੀ ਦੂਜੇ ਪਾਸਿਆਂ 'ਚ ਨਾ ਆ ਜਾਵੇ। ਪ੍ਰਹਿਲਾਦ ਨੂੰ ਵੀ ਯਾਦ ਕੀਤਾ ਜਾਂਦਾ ਹੈ ਤੇ ਹਰਨਾਕਸ਼ ਨੂੰ ਵੀ ਯਾਦ ਕੀਤਾ ਜਾਂਦਾ ਹੈ, ਰਾਮ ਨੂੰ ਵੀ ਯਾਦ ਕੀਤਾ ਜਾਂਦਾ ਹੈ, ਰਾਵਣ ਨੂੰ ਵੀ ਯਾਦ ਕੀਤਾ ਜਾਂਦਾ ਹੈ, ਕ੍ਰਿਸ਼ਨ ਨੂੰ ਵੀ ਯਾਦ ਕੀਤਾ ਜਾਂਦਾ ਹੈ, ਕੰਸ ਨੂੰ ਵੀ ਯਾਦ ਕੀਤਾ ਜਾਂਦਾ ਹੈ। ਯਾਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਵੀ ਕੀਤਾ ਜਾਂਦਾ ਤੇ ਬਾਬਰ ਨੂੰ ਵੀ ਕੀਤਾ ਜਾਂਦਾ ਹੈ। ਜੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਯਾਦ ਕੀਤਾ ਜਾਂਦਾ ਤੇ ਔਰੰਗਜ਼ੇਬ ਦੀ ਵਿਚਾਰ ਨਾਲ ਹੀ ਚੱਲਦੀ ਹੈ। ਫਿਰ ਕਿਤੇ ਸਾਡੀ ਲਿਸਟ ਉਧਰ ਨਾ ਆ ਜਾਵੇ ਕਿ ਅਸੀਂ ਨਹੀਂ ਗਏ, ਸਾਨੂੰ ਨਹੀਂ ਇਸ ਗੱਲ ਦੀ ਉਸ ਵੇਲੇ ਸਮਝ ਪਈ। ਸੋ ਸਾਧ ਸੰਗਤ ਜੀ, ਫਤਿਹ ਸੱਚ ਦੀ ਹੁੰਦੀ ਹੈ, ਡੰਕੇ ਸੱਚ ਦੇ ਵੱਜਦੇ ਹੈ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਸੋ ਆਪਾਂ ਸਾਰਿਆਂ ਨੇ ਅਰਦਾਸ ਵੀ ਕਰਨੀ ਹੈ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਹਿਯੋਗ ਵੀ ਕਰਨਾ ਹੈ ਜਿੰਨਾ ਹੋ ਸਕੇ। ਥੋੜੇ ਦਿਨ ਪਹਿਲਾਂ ਸਤਿਕਾਰਯੋਗ ਬਾਬਾ ਲਖਵੀਰ ਸਿੰਘ ਰਤਵਾੜਾ ਸਾਹਿਬ, ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਮਹਾਂਪੁਰਸ਼ ਤੇ ਲੌਰਾਂ ਦੇ ਸਥਾਨ ਵੱਲੋਂ 5 ਟਰੱਕ ਰਸਦ ਦੇ ਜੋ ਲੋੜੀਂਦਾ ਰਾਸ਼ਨ ਸੀ, ਉੱਥੇ ਪਹਿਲਾਂ ਕੋਈ 2.5 ਲੱਖ ਬਰਤਨ ਲੰਗਰਾਂ 'ਚ, ਦਵਾਈਆਂ ਹੋਰ ਜੋ ਸੰਗਤਾਂ ਵੱਲੋਂ ਸੇਵਾ ਕੀਤੀ ਗਈ। ਇਹ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਕੱਠਾ ਕਰਕੇ ਜਿੱਥੇ ਲੋੜ ਹੋਵੇ ਉੱਥੇ ਪਹੁੰਚਾਓ। ਇਹ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਕਰਨਾ ਹੈ, ਆਪਣਾ ਤਾਂ ਸਮਾਂ ਗੁਜ਼ਰ ਗਿਆ, ਗੁਜ਼ਰ ਜਾਏਗਾ। ਸੋ ਇਹ ਬੇਨਤੀ ਪ੍ਰਵਾਨ ਕਰਿਓ ਜੀ। ਆਪਣੀ ਵਿਚਾਰ ਚੱਲ ਰਹੀ ਹੈ ਪਿਛਲੇ ਦੀਵਾਨਾਂ ਤੋਂ ਕਿ 6 ਪੋਹ ਵਾਲੇ ਦਿਨ ਇੱਕ ਪਹਿਰ ਰਾਤ ਲੰਘੀ, ਜਿਹੜਾ ਬਚਨ ਨੌਵੇਂ ਦਸਵੇਂ ਪਾਤਸ਼ਾਹ ਮਹਾਰਾਜ ਨੇ 5 ਸਾਲ ਦੀ ਉਮਰ ਵਿੱਚ ਕੀਤਾ ਸੀ, ਮਾਂ ਜਿੱਦਣ ਤੇਰਾ ਘਰ ਉਜੜੇਗਾ ਉਦਣ ਇਸ ਦੇਸ਼ ਦੇ ਉਜੜੇ ਹੋਏ ਘਰ ਵਸਣਗੇ। ਇਸ ਦੇਸ਼ ਦੇ ਉਜੜੇ ਹੋਏ ਘਰਾਂ ਨੂੰ ਵਸਾਉਣ ਵਾਸਤੇ ਤੇਰੇ ਘਰ ਨੂੰ ਉਜੜਨਾ ਪਏਗਾ। ਉਹ 6 ਪੋਹ ਦਾ ਦਿਨ ਸੀ, ਪੋਹ ਦਾ ਮਹੀਨਾ ਸੀ, ਠੱਕਾ ਚੱਲ ਰਿਹਾ ਸੀ, ਹਵਾ ਤੇ ਕਣੀਆਂ, ਅੰਗ ਨੀਲੇ ਹੁੰਦੇ ਸੀ ਸਰਦੀ ਨਾਲ। ਸਾਨੂੰ ਤਾਂ ਪੂਰਨੇ ਹੀ ਪਾ ਕੇ ਗਏ ਆ। ਕਹਿੰਦੇ ਜੀ ਠੰਡ 'ਚ ਉੱਥੇ ਬੈਠੇ ਆ ਸੜਕਾਂ ਤੇ, ਉਹ ਤਾਂ ਪਹਿਲਾਂ ਦੱਸ ਕੇ ਗਏ ਨੇ, ਆਪ ਕਰਕੇ ਸਾਨੂੰ ਉਪਦੇਸ਼ ਦੇ ਕੇ ਗਏ। ਠੰਡਾ ਬੁਰਜ ਸਾਨੂੰ ਅੱਜ ਵੀ ਯਾਦ ਹੈ। ਹਰ ਗੱਲ ਤੁਹਾਡੇ ਜੀਵਨ 'ਚ ਘਟੇਗੀ ਜੋ ਗੁਰੂਆਂ ਨੇ ਪਹਿਲਾਂ ਆਪ ਕੀਤਾ ਹੋਇਆ, ਤਾਂ ਸਾਨੂੰ ਸਿੱਖਿਆ ਦਿੱਤੀ ਹੈ। ਸਾਨੂੰ ਸਚਿਆਰੇ ਸਿੱਖ ਬਣਾਇਆ, ਸਖਿਆਰੇ ਨਹੀਂ ਬਣਾਇਆ, ਸਚਿਆਰੇ ਸਿੱਖ ਬਣਾਇਆ। ਸੋ ਸਾਧ ਸੰਗਤ ਜੀ, ਕੂਚ ਨਗਾਰਾ ਵੱਜਿਆ, ਅਨੰਦਪੁਰੀ ਨੂੰ ਛੱਡ ਕੇ ਤੁਰੇ ਸੱਚੇ ਪਾਤਸ਼ਾਹ ਮਹਾਰਾਜ।
ਤੇ ਗੁਰਬਖਸ਼ ਸਿੰਘ ਉਦਾਸੀ ਨੂੰ ਸੇਵਾ ਲਾਈ ਗਈ ਕਿ ਤੁਸੀਂ ਜਿੱਥੇ ਨੌਵੇਂ ਪਾਤਸ਼ਾਹ ਦੇ ਸੀਸ ਦਾ ਸੰਸਕਾਰ ਹੋਇਆ ਤੇ ਆਨੰਦਪੁਰੀ ਦੀਵਾ ਜਗਦਾ ਰਹਿਣਾ ਹੈ, ਸੇਵਾ ਸੰਭਾਲ ਕਰਨੀ ਹੈ। ਆਸੇ ਪਾਸੇ ਫੌਜ ਹੈ ਖਾਲਸੇ ਦੀ। ਕਲਗੀਧਰ ਪਾਤਸ਼ਾਹ, ਚਾਰ ਸਾਹਿਬਜ਼ਾਦੇ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਮਾਤਾ ਗੁਜਰ ਕੌਰ, ਗੁਰੂ ਕਾ ਪਰਿਵਾਰ 2 ਵਜੇ ਸਰਸਾ ਦੇ ਕਿਨਾਰੇ ਪਰਿਵਾਰ ਵਿਛੋੜਾ ਸਾਹਿਬ ਜਿੱਥੇ ਗੁਰੂ ਘਰ ਹੈ, ਇੱਥੇ ਮਹਾਰਾਜ ਦਾ ਦਲ ਪੰਥ ਪਹੁੰਚਿਆ। ਅੰਮ੍ਰਿਤ ਵੇਲੇ ਦਾ ਨਗਾਰਾ ਵੱਜਿਆ 2 ਵਜੇ ਦਾ। ਕਲਗੀਧਰ ਪਾਤਸ਼ਾਹ ਪਿਆਰੇ ਭਾਈ ਦਇਆ ਸਿੰਘ ਜੀ ਨੂੰ ਪੁੱਛਦੇ ਨੇ ਕਿ ਨਗਾਰਾ ਵੱਜਿਆ ਅੰਮ੍ਰਿਤ ਵੇਲੇ ਦਾ? ਜੀ ਮਹਾਰਾਜ, ਅੰਮ੍ਰਿਤ ਵੇਲਾ ਹੋ ਚੁੱਕਾ ਹੈ, 2 ਵੱਜ ਗਏ। ਗੁਰੂ ਪਰਮੇਸ਼ਰ ਦਾ ਹੀ ਰੂਪ ਹੈ। ਗੁਰ ਪਰਮੇਸ਼ਰ ਏਕੋ ਜਾਨ, ਜੋ ਤਿਸ ਭਾਵੈ ਸੋ ਪਰਵਾਨ। ਗੁਰੂ ਤੇ ਪਰਮੇਸ਼ਰ ਵਿੱਚ ਰੰਚਕ ਭਰ ਵੀ ਫਰਕ ਨਹੀਂ ਹੈ, ਪਰ ਸਾਨੂੰ ਉਪਦੇਸ਼ ਦੇਣ ਵਾਸਤੇ ਸਿੱਖਾ ਤੇਰੇ ਘਰ ਪੁੱਤਰਾਂ ਦੀ ਸ਼ਾਦੀ ਵੀ ਹੋਣੀ ਹੈ, ਕਿਤੇ ਇੰਨੀ ਜ਼ਿਆਦਾ ਖੁਸ਼ੀ ਨਾ ਮਨਾ ਲਈ ਕਿ ਤੂੰ ਅੰਮ੍ਰਿਤ ਵੇਲੇ ਉੱਠਣਾ ਭੁੱਲ ਜਾਏ, ਕਿਤੇ ਉਹ ਖੁਸ਼ੀ ਵੀ ਸਵੇਰੇ ਨਿਤਨੇਮ ਨਾ ਕਰੇ, ਕਿਤੇ ਗੁਰੂ ਦੇ ਦਰਸ਼ਨ ਹੀ ਨਾ ਹੋਣ ਤੈਨੂੰ ਖੁਸ਼ੀ ਜ਼ਿਆਦੀ ਮਨਾ ਬੈਠੇ, ਕਿਤੇ ਜਵਾਨ ਮੌਤ ਵੀ ਹੋਏਗੀ ਤੇਰੇ ਜੀਵਨ ਵਿੱਚ, ਕਿਤੇ ਤੈਨੂੰ ਅੰਮ੍ਰਿਤ ਵੇਲਾ ਭੁੱਲ ਜਾਏ, ਨਿਤਨੇਮ ਭੁੱਲ ਜਾਏ। ਆਪ ਉਸ ਹਰ ਕਰਮ ਨੂੰ ਕਰਕੇ ਸਾਨੂੰ ਉਪਦੇਸ਼ ਦਿੰਦੇ ਆ। ਪੋਹ ਦਾ ਮਹੀਨਾ ਹੈ, ਦਰਿਆ ਦਾ ਕਿਨਾਰਾ ਹੈ, ਕਹਿਰ ਦੀ ਸਰਦੀ ਹੈ, ਦੁਸ਼ਮਣ ਦੀ ਫੌਜ ਮਾਰ ਦਾ ਪਿੱਛਾ ਕਰਦੀ ਆ ਰਹੀ ਹੈ, ਕੈਸੇ ਹਾਲਾਤ ਨੇ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਪਿਆਰੇ ਭਾਈ ਦਇਆ ਸਿੰਘ ਜੀ।